ਜਿਹੜਾ ਇਹ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਦੀਵਾਲੀ ਜਿਹੜੀ ਬਹੁਤ ਨੇੜੇ ਆ ਗਈ ਆ, ਤੇ ਮੱਦੇ ਨਜ਼ਰ ਅਸੀਂ ਜਿਹੜੇ ਹੋਟਲ ਵਗੈਰਾ, ਜਿਹੜੇ ਰੈਸਟੋਰੈਂਟ ਜਾਂ ਹੋਰ ਹੈ, ਉਹ ਸ਼ੱਕ ਦੇ ਆਧਾਰ ਤੇ ਚੈੱਕ ਕਰ ਰਹੇ ਹਾਂ, ਕਿਉਂਕਿ ਇਹੋ ਜਿਹੀ ਕੋਈ ਖਾਮੀ ਜਿਹੜੀ ਕੋਈ ਵਾਰਦਾਤ ਨਾ ਹੋ ਸਕੇ। ਅੱਜ ਵੀ ਅਸੀਂ ਆਹ ਈਐਸਐਸ ਜੋ ਹੋਟਲ ਹੈ ਇੱਥੇ ਵੀ ਚੈੱਕ ਕੀਤੇ ਆ ਤੇ ਹੋਰ ਵੀ ਕਈ ਹੋਟਲ ਚੈੱਕ ਕੀਤੇ। ਉਹਦੇ 'ਚ ਅਸੀਂ ਕੁਝ ਬੰਦੇ ਜਿਹੜੇ ਆ ਸ਼ੱਕ ਦੇ ਆਧਾਰ ਤੇ ਰਾਉਂਡ ਅਪ ਕੀਤੇ ਆ, ਉਹਨਾਂ ਨੂੰ ਅਸੀਂ ਪੁੱਛਗਿੱਛ ਕਰਕੇ ਜਿੱਦਾਂ ਵੀ ਹੋਈ ਕਾਨੂੰਨੀ ਕਾਰਵਾਈ ਹੋਈ ਤਾਂ ਉਹ ਕਰਾਂਗੇ, ਨਹੀਂ ਤਾਂ ਪੁੱਛਗਿੱਛ ਕਰਕੇ ਭੇਜ।
ਸਰ, ਕੋਈ ਲੱਗਿਆ ਜੀ ਕੋਈ ਬੰਦਾ ਕੋਈ ਕੋਈ ਸ਼ੱਕੀ ਇੱਥੇ ਹੱਥ ਆ, ਕੋਈ ਇਹੋ ਜਿਹੀ ਗੱਲਬਾਤ ਹੋਈ ਜੀ?
ਹਾਂਜੀ, ਉਹ ਦੇਖਦੇ ਹਾਂ, ਪੜਤਾਲ ਇਨਵੈਸਟੀਗੇਸ਼ਨ ਕਰਾਂਗੇ, ਸਾਰੀ ਪੁੱਛਗਿੱਛ ਕਰਾਂਗੇ ਜੀ ਇਹਨਾਂ ਕਿੱਥੋਂ ਆਏ ਆ, ਕੀ ਆ, ਜੋ ਕਮਰੇ ਵਗੈਰਾ ਬੁੱਕ ਕਰਿਆ, ਇਹਨਾਂ ਦੇ ਰਜਿਸਟਰ ਵਗੈਰਾ ਵੀ ਅਸੀਂ ਚੈੱਕ ਕਰਿਆ, ਜਿਹਨੂੰ ਕਮਰੇ ਦਿੰਦੇ ਆ ਉਹਦੀ ਕੋਈ ਆਈਡੀ ਵਗੈਰਾ ਲੈਂਦੇ ਆ, ਨਹੀਂ ਲੈਂਦੇ ਆ, ਤੇ ਉਹ ਸਾਰਾ ਅਸੀਂ ਚੈੱਕ ਕਰ ਰਹੇ ਆ। ਉਹਦੇ ਜੋ ਬਾਅਦ ਚ ਕੋਈ ਵੀ ਤੱਥ ਸਾਹਮਣੇ ਆਇਆ, ਉਹ ਤੁਹਾਨੂੰ ਬਾਅਦ ਚ ਦੱਸਦਾ।
ਸਰ, ਦੀਵਾਲੀ ਦੇ ਮੱਦੇਨਜ਼ਰ ਹੋਰ ਵੀ ਇਸ ਤਰ੍ਹਾਂ ਚੈਕਿੰਗ ਹੁੰਦੀਆਂ ਰਹਿਣਗੀਆਂ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਚੈੱਕ ਕਰਾਂਗੇ, ਸਾਰੇ ਹੋਟਲ ਚੈੱਕ ਕਰਾਂਗੇ ਅਸੀਂ। ਬ- ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਨੇ, ਉਹਨਾਂ ਦੇ ਮੁਤਾਬਕ ਹੀ ਅਸੀਂ ਜਿਹੜਾ ਇਹ ਚੈੱਕ ਕਰਦੇ ਹਾਂ।
ਸਰ, ਅੱਜ ਕਿੰਨੇ ਕੁ ਹੋਟਲ ਚੈੱਕ ਕੀਤੇ ਆਪਾਂ?
ਅਸੀਂ ਅੱਜ ਤਿੰਨ ਚਾਰ ਹੋਟਲ ਚੈੱਕ ਕੀਤੇ ਆ ਜੀ ਤੇ ਅੱਗੇ ਹੋਰ ਵੀ ਕਰਾਂਗੇ।
ਸਰ, ਕਾਰਵਾਈ ਕਦ ਤੱਕ ਜਾਰੀ ਰਹੂਗੀ?
ਇਹ ਤੇ ਜ- ਜੋ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਹੋਣਗੀਆਂ, ਉਹਦੇ ਮੁਤਾਬਕ ਇਹ ਕਾਰਵਾਈ ਚੱਲਦੀ ਰਹੂਗੀ।
ਸਰ, ਜਿਵੇਂ ਆਹ ਤੁਸੀਂ ਹੋਟਲ ਚੈੱਕ ਕਰ ਰਹੇ ਹੈ, ਇਸ ਤਰ੍ਹਾਂ ਜੇ ਹੋਰ ਗਲਤ ਤ- ਤੱਤ ਹੈਗੇ, ਉਹਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹ ਰਹੇ ਹੋ ਜਿਹੜੇ ਕਈ ਕੋਈ ਅਹ, ਕਰ ਦਿੰਦੇ ਆ ਜੀ?
ਬਿਲਕੁਲ ਜੀ, ਜੇ ਕਿਸੇ ਨੂੰ ਕਮਰਾ ਦੇਣਾ ਜਾਂ ਕੀ ਕ- ਉਹਨੂੰ ਪੂਰਾ ਉਹਦੇ ਉਹਨੂੰ ਚੈੱਕ ਕਰੋ, ਬੰਦੇ ਦਾ ਕੋਈ ਆਈਡੀ ਦੇਖੋ, ਆਈਡੀ ਦੇਖ ਕੇ ਕਮਰਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਹੈ ਵੀ ਕੋਈ ਗਲਤ ਬੰਦਾ ਨਾ ਠਹਿਰ ਸਕੇ।